ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੱਠੇ ਭੈਣੀ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਜੱਗੇ ਹੋਣਾਂ ਦੇ ਕੋਲ ਆਏ ਹਾਂ ਦੋਸਤੋ, ਵਪਾਰ ਦਾ ਕੰਮ ਆ। ਪਸ਼ੂ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਤਿੰਨ ਹੀ ਦਿਖਾਉਣੇ ਆ। ਇੱਕ ਵੱਛੀ ਗੱਭਣ ਤੇ ਦੋ ਨਗ ਜਿਹੜੇ ਸੂਏ ਸਵਾਏ ਆ। ਇੱਕ ਜਰਸੀ ਵੱਛੀ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਇੱਕ ਇੱਧਰ ਜਿਹੜੀ ਤੁਸੀਂ ਇੱਕ ਝੋਟੀ, ਇੱਕ ਤੁਹਾਨੂੰ ਮੱਝ ਦਿਖਾਵਾਂਗੇ, ਇਹ ਸੂਈ ਸਵਾਈ ਆ, ਠੀਕ ਆ ਜੀ। ਸੋ ਪੱਟੀ ਦੇ ਬਿਲਕੁਲ ਨਾਲ ਲੱਗਦਾ ਪਿੰਡ ਬੱਠੇ ਭੈਣੀ, ਸੈਦਪੁਰ, ਇਹ ਪਿੰਡ ਨਾਲ ਨਾਲ ਆ, ਠੀਕ ਆ ਜੀ। ਭੱਗੂਪੁਰ ਆਸਲ ਪਿੰਡ ਵੀ ਲਾਗੇ ਆ। ਤੇ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਆ, ਠੀਕ ਆ ਜੀ। ਮਾਲ ਰੂਟੀਨ ਦੇ ਵਿੱਚ ਹੀ ਆਉਂਦਾ, ਆਏ ਨਵੇਂ ਨਗਾਂ ਦੀ ਡਿਟੇਲ ਆ ਤੁਸੀਂ ਲੈਂਦੇ ਰਿਹਾ ਕਰੋ, ਠੀਕ ਆ ਜੀ। ਪੁੱਛਗਿੱਛ ਕਰਦੇ ਰਿਹਾ ਕਰੋ। ਜਿਹੜੀਆਂ ਵਹਿੜਾਂ ਚਾਹੇ ਕਹ ਲਓ ਵੀ ਜਿਹੜੀ ਮੱਝ ਆਪਾਂ ਤੁਹਾਨੂੰ ਅੱਜ ਦਿਖਾਉਣੀ ਆ, ਠੀਕ ਆ ਜੀ, ਸੂਈ ਸਵਾਈ ਪਸ਼ੂ ਆ, ਇੱਕ ਟਾਈਮ ਚੋ ਲਓ, ਦੋ ਟਾਈਮ ਚੋ ਲਓ, ਠੀਕ ਆ ਜੀ, ਤਸੱਲੀ ਤੁਸੀਂ ਕਰਨੀ ਆ। ਗੱਬਣ ਤੁਹਾਨੂੰ ਜਿਹੜੀ ਜਰਸੀ ਵਿਖਾ ਦਾਂਗੇ, ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਜਿਓ, ਠੀਕ ਆ। ਅੱਜ 27 ਨਵੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ 11, 11:30, ਹੱਦ 12 ਵਜੇ ਕੋਈ ਦੁਪਹਿਰ ਦਾ ਸਮਾਂ ਤੁਸੀਂ ਮੰਨ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਗੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਾਜੀ ਠੀਕ ਠਾਕ?
ਐ ਵਧੀਆ ਕਿਰਪਾ, ਤੁਸੀਂ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਵੀਰੇ, ਠੀਕ ਠਾਕ।
ਵਧੀਆ ਜੀ, ਕਿਰਪਾ ਜੀ।
ਜੱਗੇ ਵੀਰ, ਉਦੋਂ ਮਾਲ ਪਾਇਆ ਸੀ ਕੋਈ 8 7 6 7 ਕੁ ਨਗ ਦਿਖਾਏ ਸੀਗੇ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਮਾਲ ਫੇਰ ਵਿਕਦਾ ਬੁਕਦਾ ਹੀ ਰਿਹਾ।
ਹਾਂਜੀ, ਮਾਲ ਅੱਜ ਸੁਬਾਹ ਵੀ ਇੱਕ ਝੋਟੀ ਬਹੁਤ ਚੰਗੀ ਸੀ, ਤਾਜੀ ਸੂਈ।
ਠੀਕ ਆ ਜੀ।
ਹਾਂਜੀ, ਉਹ ਵੀ ਫਿਰ ਵੀਰ ਇੱਥੇ ਲਾਗੇ ਵਾਲੇ ਲੈ ਗਏ ਆਪਣੇ।
ਠੀਕ ਆ, ਠੀਕ ਆ।
ਹਾਂਜੀ।
ਅੱਜ ਫਿਲਹਾਲ ਤਿੰਨ ਹੀ ਨਗ ਪਾਉਣੇ ਆਪਾਂ।
ਹਾਂਜੀ, ਤਿੰਨ ਪਸ਼ੂ ਪਾਉਣੇ, ਇੱਕ ਝੋਟੀ ਆ ਤੇ ਦੋ ਇਹ ਗਾਵਾਂ ਜਰਸੀ।
ਹਾਂ ਆ ਠੀਕ ਆ।
ਹਾਂਜੀ।
ਲਓ ਵੀ ਜਰਸੀਆਂ ਦਾ ਵੀ ਜਿਹੜਾ ਦੋਸਤੋ ਸ਼ੌਂਕ ਪੂਰਾ ਹੋ ਜਾਊਗਾ ਅੱਜ ਆਪਣੇ ਭਰਾਵਾਂ ਦਾ, ਠੀਕ ਆ ਜੀ। ਦੋ ਜਰਸੀਆਂ ਵਿਖਾਉਣੀਆਂ ਤੁਹਾਨੂੰ, ਇੱਕ ਤਾਂ ਬਿਲਕੁਲ ਸੂਈ ਆ, ਜੇਰ ਇਹਨੇ ਪਾਉਣੀ ਅਜੇ, ਹਨਾ?
ਹਾਂਜੀ, ਜੇਰ ਪਾਉਣ ਵਾਲੀ ਸੰਧੂ ਸਾਹਿਬ ਬਾਕੀ ਆ।
ਹਾਂ ਠੀਕ ਆ।
ਹਾਂਜੀ
ਸ਼ੁਰੂਆਤ ਜੱਗੇ ਵੀਰ ਇਸੇ ਵੈੜ ਤੋਂ ਕਰ ਲਾ।
ਹਾਂਜੀ ਹਾਂਜੀ।
ਵੱਛੀ ਕਿਵੇਂ, ਪਹਿਲਣ ਕਿ ਦੂਜੇ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਹੋਣੀ ਆ।
ਅੱਛਾ ਜੀ, ਠੀਕ ਆ।
ਹਾਂਜੀ
ਅੱਜ ਹੁਣ ਕੋਈ ਘੰਟਾ 2 ਘੰਟੇ ਹੋਇਆ ਪਹਿਲਾਂ ਸਮਾਂ?
ਹਾਂਜੀ, ਇਹ ਸੰਧੂ ਸਾਹਿਬ ਕੋਈ 9:30 ਵਜੇ ਸੁਬਾਹ ਸੂਈ ਆ।
ਓਕੇ।
ਹਾਂਜੀ।
ਲਓ ਜੀ, 9:30 ਵਜੇ ਦੋਸਤੋ ਟਾਈਮ ਆ ਸੂਈ ਨੂੰ, ਹੁਣ ਤਕਰੀਬਨ ਕੋਈ 11:30 12 ਕੁ ਵੱਜਣ ਡਏ ਨੇ। ਮਗਰ ਕੀ ਇਹਦੇ?
ਇਹ ਸੰਧੂ ਸਾਹਿਬ ਵੱਛੀ ਆ ਗਈ, ਬਹੁਤ ਸੋਹਣੀ ਮਗਰ ਜਰਸੀ ਦੀ ਪਿਓਰ।
ਲਓ ਜੀ, ਮਗਰ ਦੋਸਤੋ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ ਗਈ ਆ।
ਹਾਂਜੀ
ਜਿਹੋ ਜਿਹੀ ਤੁਸੀਂ ਵੈੜ ਦੇਖ ਰਹੇ ਜੇ, ਠੀਕ ਆ ਜੀ, ਜਰਸੀ ਅੰਗ ਦੇ ਵਿੱਚ ਤੇ ਮਗਰ ਉਸੇ ਜੀ ਕੁਆਲਿਟੀ ਦੇ ਵਿੱਚ, ਠੀਕ ਆ ਜੀ, ਵੱਛੀ ਆ ਗਈ ਆ, ਨਾੜੂਆ ਨਾਲ ਆ। ਸੋ ਜੇਰ ਪਾ ਦੂਗੀ, ਉਹਦੀ ਡਿਟੇਲ ਤੁਸੀਂ ਲੈ ਲਿਓ ਜੇ ਬਾਅਦ ਵਿੱਚ, ਠੀਕ ਆ।
ਹਾਂਜੀ, ਉਹ ਆਪਾਂ ਸਾਰੀ ਡਿਟੇਲ ਦਵਾਂਗੇ ਵੀ ਜੇਰ ਇਹਨੇ ਕਦੋਂ ਪਾਈ ਆ, ਕਿੰਨੇ ਟਾਈਮ ਕਿ ਨਹੀਂ, ਜੋ ਹੋਊਗਾ ਸੱਚ ਦੱਸਿਆ ਜਾਊਗਾ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਬਾਕੀ ਲੇਵਾ ਲੂਆ ਬਹੁਤ ਵਧੀਆ ਬਣਿਆ।
ਹਾਂਜੀ। ਬਾਕੀ ਆਪਾਂ ਚੋਈ ਤੇ ਨਹੀਂ ਅਜੇ, ਬੱਚੇ ਨੂੰ ਦੁੱਧ ਥੋੜਾ ਚੰਗਾਇਆ ਤੇ ਧਾਰਾਂ ਜ਼ਰੂਰ ਮਾਰੀਆਂ ਵਾ।
ਠੀਕ ਆ, ਠੀਕ ਆ, ਠੀਕ ਆ,
ਚੋਣ ਚਾਣ ਇੱਕ ਨੰਬਰ ਵਾ। ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਹੈ ਭਰਾ।
ਹਾਂਜੀ
ਜੱਗੇ ਵੀਰ ਮਾੜਾ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਈਏ ਦੋਸਤੋ। ਮੀਡੀਅਮ ਹਾਈਟ ਦੇ ਵਿੱਚ ਜਰਸੀ ਵੈੜ ਆ, ਲਾਲ ਰੰਗ ਆ, ਉੱਤੋਂ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਆ ਪਿੰਡੇ ਦੀ।
ਹਾਂਜੀ, ਦਿਖਾਉਣੇ ਜੀ।
ਥੋੜਾ ਜਿਹਾ ਸੂ ਸਵਾ ਕੇ ਪਸ਼ੂ ਥੋੜੀ ਜਿਹੀ ਤਹਿ ਤੂ ਜੀ ਲਾ ਜਾਂਦਾ, ਕਿਉਂਕਿ ਮਗਰ ਵੱਛੀ ਆ ਤੇ ਬੱਚਾ ਵੀ ਪੂਰਾ ਹੈਲਦੀ ਆ, ਠੀਕ ਆ। ਪੂਰੀ ਰਾਜੀ, ਬਹੁਤ ਖੂਬਸੂਰਤ ਮਗਰ ਵੱਛੀ ਆ ਗਈ ਆ। ਆਹ ਫੇਸ ਕੁਆਲਿਟੀ।
ਬਾਕੀ ਸੰਧੂ ਸਾਹਿਬ ਜਿੱਡੀ ਉੱਤੋਂ ਓਨੀ ਥੱਲਿਓਂ ਆ, ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ, ਆਹ ਚੈੱਕ ਕਰੋ, ਠੀਕ ਆ ਜੀ। ਸੋ ਜਿੰਨਾ ਕੁ ਕਰਮਾਂ ਵਾਲੀ ਨੂੰ ਵਜਨ ਵੋਜਨ ਆ, ਠੀਕ ਆ ਜੀ, ਉਹ ਹਿਸਾਬ ਨਾਲ ਲੇਵਾ ਤੁਸੀਂ ਵੇਖੋ। ਦੱਖ ਬਹੁਤ ਪਿਆਰੀ ਆ, ਬਿਲਕੁਲ ਫਿਕਸ ਕੰਪੈਕਟ ਅੱਡਰ।
ਲਓ ਜੀ, ਸੋ ਜਰਸੀ ਦਾ ਤੋਹਫਾ, ਬਾਕੀ ਆਪਣੇ ਵੀਰ ਬੜੀ ਡਿਮਾਂਡ ਕਰਦੇ ਰਹਿੰਦੇ ਆ। ਸੋ ਜਰਸੀ ਵੱਛੀ ਆ ਦੋਸਤੋ, ਬਿਲਕੁਲ ਪਲੂਣ, ਪਹਿਲਾ ਸੂਆ ਹੈ, ਪਹਿਲਣ ਹੀ ਹੈ ਨਾ ਵੱਛੀ ਸ਼ੋਰ?
ਹਾਂਜੀ, ਪਹਿਲਣ ਹੋਵੇ ਦੂਜਣ ਹੋਵੇ, ਚਲੋ ਕੋਈ ਆਪਦੀ ਸਮਝ ਨਾਲ ਲੈ ਲੇ।
ਹਾਂ,
ਹਾਂਜੀ, ਬਾਕੀ ਚੋਣ ਚਾਣ ਬਿਲਕੁਲ ਠੰਡੀ ਨਿਕਲੀ ਆ।
ਠੀਕ ਹੈ ਭਰਾ।
ਹਾਂਜੀ।
ਨਹੀਂ, ਚੰਗੀ ਵੱਛੀ ਆ। ਸੋ ਜਿੰਨੇ ਵੀ ਆ ਵੱਛੀ ਬੜੀ ਸਾਫ ਸੁਥਰੀ ਆ।
ਹਾਂਜੀ,
ਤੇ ਵੀਰ ਜੱਗੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਦੀ?
ਇਹ ਸੰਧੂ ਸਾਹਿਬ ਮੁੱਲ ਉੱਠਦੀਆਂ ਵਾਲੇ ਕਰ ਦਨੇ ਆਪਾਂ, ਮੁੱਲ ਭਾਵੇਂ ਇਹਦਾ 60 65 ਜੋ ਮਰਜ਼ੀ ਕਰੀ ਚੱਲੀਏ, 50 ਵੀ ਨਹੀਂ ਕਰਨਾ।
ਆ ਅੱਛਾ ਜੀ,
ਇਹ ਹਾਂ ਨਾ ਆਪਾਂ 46,000 ਰੁਪਏ ਦੇ ਦੇਣੀ ਆ।
46,000 ਦੀ।
ਹਾਂਜੀ
ਲਓ ਜੀ, ਯੈਸ ਨੋ, 46,000 ਦੀ ਇਹ ਅੱਜ ਵੱਛੀ ਮਿਲ ਜੂਗੀ।
ਹਾਂਜੀ, ਤੇ 500 ਰੁਪਏ ਹੋਰ ਛੋੜ, 45.5 ਦੀ ਸੰਧੂ ਸਾਹਿਬ ਇਹ ਦੇ ਦੇਣੀ ਅੱਜ।
ਲਓ ਜੀ, 45.5 ਦੀ। ਲਓ ਜੀ, 45,500 ਦੀ ਅੱਜ ਇਹ ਵੱਛੀ ਮਿਲ ਜੂ ਆਪਣੇ ਭਰਾਵਾਂ ਨੂੰ, ਠੀਕ ਆ। ਬਾਕੀ ਬਹੁਤ ਸੋਹਣਾ ਥੱਲਿਓਂ ਵਿਖਾਲਾ ਵਖੂਲਾ, ਬਹੁਤ ਜ਼ਿਆਦਾ ਲੇਵਾ, ਥੋੜੀ ਭਲੂਣ ਹੈਗੀ ਆ ਲੇਵੇ ਦੇ ਉੱਪਰ, ਚਲੋ ਉਹ ਤੁਹਾਨੂੰ ਨਜ਼ਰ ਆ ਹੀ ਰਹੀ ਆ, ਠੀਕ ਆ। ਤੇ ਤਕਰੀਬਨ ਭਲੂਣ ਉਤਰਨ ਤੋਂ ਬਾਅਦ ਜਿਹੜਾ ਚਵਾਈ ਵਾਲਾ ਪੂਰਾ ਹੱਥੀ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆ ਜਾਊਗਾ। ਸੋ ਵੱਛੀ ਮਗਰ, ਸੋ 45,500 ਦੀ ਹੈ।
ਹਾਂਜੀ
ਠੀਕ ਹੈ ਭਰਾ। ਇੱਧਰ ਸੈਕਿੰਡ ਨੰਬਰ ਤੇ ਵੀਰ ਜੱਗੇ ਆ ਵੱਛੀ ਆਪਣੇ ਕੋਲ ਗੱਭਣ ਆ ਗਈ ਆ।
ਹਾਂਜੀ ਹਾਂਜੀ,
ਲਓ ਜੀ, ਗੱਭਣ ਵੱਛੀ ਆ ਗਈ ਆ, ਠੀਕ ਆ ਜੀ। ਤੇ ਲਾਲ ਤੇ ਵਾਈਟ ਦਾ ਕੰਬੀਨੇਸ਼ਨ ਜਦ ਵਿੱਚ ਡੱਬ ਜਿਹੜੇ ਤੁਹਾਨੂੰ ਨਜ਼ਰ ਆਉਣਗੇ। ਇਹ ਸੂਆ ਕਿਵੇਂ ਆਪਣੇ ਕੋਲ?
ਇਹ ਪਹਿਲੇ ਸੂਏ ਸੂਣ ਵਾਲੀ ਸੰਧੂ ਸਾਹਿਬ, ਪਹਿਲਣ ਵੱਛੀ ਆ ਇਹ।
ਪਹਿਲਣ ਵੱਛੀ ਆ। ਲਓ ਜੀ, ਪਲੂਣ ਪਹਿਲਾ ਸੂਆ ਵੱਛੀ ਹੈ, ਬਾਕੀ ਆਵਾਂ ਧਾਵਾਂ ਤੇ ਆਈ ਖੜੀ ਹੈ ਕਰਮਾਂ ਵਾਲੀ। ਲੈ ਜੂਗੀ ਕੋਈ ਦਿਹਾੜੀ ਡੰਗ 2 ਦਿਨ।
2-3 ਦਿਨ ਸੰਧੂ ਸਾਹਿਬ ਖੜੂਗੀ ਅਜੇ ਪੂਰੀ, ਅਜੇ ਢਿੱਲ ਢੁੱਲ ਬਹੁਤ ਆ ਵੱਛੀ ਨੂੰ।
ਹਾਂ, ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਸੋ ਲੇਵੇ ਦੇ ਵਿੱਚ ਢਿੱਲ ਢੁੱਲ ਕਾਫੀ ਆ ਦੋਸਤੋ, 2 ਦਿਨ ਲੈ ਜੇ, 3 ਦਿਨ ਲੈ ਜੇ, ਸੋ ਸਮਾਂ ਬਸ ਇੰਨਾ ਕੀ ਲੈ ਕੇ ਜਾਊਗੀ। ਵੱਛੀ ਬਹੁਤ ਪਿਆਰੀ ਆ। ਹਾਈਟ ਕੱਦ ਦੀ ਗੱਲ ਕਰ ਲਈਏ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਠੀਕ ਆ। ਤੇ ਮੂੰਹ ਮੱਥਾ ਤੁਹਾਨੂੰ ਇੱਕ ਵਾਰੀ ਆਪਾਂ ਚੈੱਕ ਕਰਾ ਦਿੰਦੇ ਆ। ਫੇਸ ਬੂਥੀ ਬਾਥੀ ਬਹੁਤ ਸੋਹਣੀ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਸੰਧੂ ਸਾਹਿਬ ਦੀ।
ਆ ਚੈੱਕ ਕਰੋ, ਛੋਟਾ ਫੇਸ, ਬਿਲਕੁਲ ਡੋਂਗ ਟੋਆ ਉਸੇ ਤਰ੍ਹਾਂ ਹੀ ਆ ਦੋ ਅੱਖਾਂ ਦੇ ਵਿੱਚ। ਲਓ ਜੀ, ਠੀਕ ਆ ਜੀ। ਸੋ ਪਲੂਣ ਪਹਿਲਾ ਸੂਆ ਵੱਛੀ ਚੈੱਕ ਕਰੋ। ਹਾਂ, ਇੱਥੇ ਕੁ ਰੋਕੀ ਵੀਰੇ ਜੱਗੇ, ਐ ਨੂੰ ਮੋੜ ਕੇ ਇੱਥੇ ਮਾੜਾ ਇੱਥੇ ਡੱਕਿਆ, ਇੱਥੇ ਰੋਕਿਆ ਜੀ।
ਹਟ ਕਮਲੀ।
ਆ ਦੇ ਲਓ ਜੀ, ਠੀਕ ਆ। ਸੋ ਵੱਛੀ ਬਹੁਤ ਪਿਆਰੀ ਆ, ਜਰਸੀ ਨਸਲ ਬਰੀਡ ਦੇ ਵਿੱਚ ਦੋਸਤੋ ਵੱਛੀ ਤਿਆਰੀ ਤੇ ਆ, ਤਕਰੀਬਨ 2 ਕੁ ਦਿਨ ਹੀ ਲੈ ਕੇ ਜਾਊਗੀ। ਬਾਕੀ ਥੱਲੇ ਭਾਂਡਾ ਭੁੰਡਾ ਬਹੁਤ ਸੋਹਣਾ ਬਣਿਆ ਪਿਆ। ਸੋ ਸੂ ਵੀ ਪੈਂਦੀ ਆ, ਕਈ ਵਾਰ ਕੋਈ ਸੱਜਣ ਵੀਰ ਆਪਣਾ ਕੋਈ ਸੌਦਾ ਕਰਦਾ, ਠੀਕ ਆ ਜੀ, ਸਫ਼ਰ 'ਚ ਜਾਂਦੇ ਆ ਵੀ ਸੂ ਸਕਦੀ ਹੈ, ਚਲੋ ਕੋਈ ਬਹੁਤੀ ਗੱਲ ਨਹੀਂ, ਬਣੀ ਪੁਣੀ ਆ ਥੱਲਿਓ ਜਿੰਨੀ ਕੁ।
ਹਾਂਜੀ, ਤਿੱਪਣ ਤੁੱਪਣ ਬਹੁਤ ਸੰਧੂ ਸਾਹਿਬ ਚੰਗੀ ਆ, ਪਰ ਇਹ ਨਾਰਾ ਹੀ ਆਉਣ ਦਿਆ ਬਹੁਤ ਸੰਘਣਾ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਚੰਗੀ ਆ ਵੈੜ। ਕੀ ਮੁੱਲ ਜੱਗੇ ਵੀਰ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਇਹਦਾ ਵੀ ਆਪਾਂ ਛੋਟਾ ਜਿਹਾ ਕਰ ਦੇਣਾ ਵਾ, ਇਹ ਹਾਂ ਨਾ 56,000 ਰੁਪਏ ਦੇ ਦਈਏ।
56 ਦੀ।
ਹਾਂਜੀ,
ਕੋਈ ਲੈਸ ਲੂਸ?
55 ਪੂਰੇ ਦੀ, 55 ਦੀ ਪੂਰੇ ਦੇ ਦਈਏ, ਪਰ ਸੰਧੂ ਸਾਹਿਬ ਵੱਛੀ ਬਹੁਤ ਸੋਹਣੀ ਆ।
ਪੂਰੇ 55 ਦੀ। ਹਾਂ, ਨਹੀਂ ਵੱਛੀ ਚੰਗੀ ਆ।
ਹਾਂਜੀ
ਲਓ ਜੀ, 55,000 ਦੀ ਅੱਜ ਇਹ ਦੋਸਤੋ ਵੱਛੀ ਮਿਲ ਜੂਗੀ, ਠੀਕ ਆ। ਬੂਥੀ ਬਾਥੀ ਬਹੁਤ ਸੋਹਣੀ ਹੈ, ਉੱਤੋਂ ਬਿਲਕੁਲ ਪੱਧਰੀ ਹੈ, ਬਿਲਕੁਲ ਸਟਰੇਟ, ਠੀਕ ਆ ਜੀ, ਲੱਕ ਤੋਂ ਢੂਈ ਤੋਂ।
ਤੇ ਥੱਲਿਓਂ ਥਣ ਥੁਣ ਵੀ ਕਰਮਾਂ ਵਾਲੀ ਜਿਵੇਂ ਜਿਵੇਂ ਚਵਾਈਆਂ ਚ ਗਈ, ਥਣ ਥੁਣ ਹੋਰ ਵਧੀਆ ਚੰਗਾ ਕੱਢ ਆਊਗੀ। ਪਲੂਣ ਪਹਿਲਾ ਸੂਆ ਵੱਛੀ ਆ, ਯੈਸ ਨੋ ਵਾਲੇ ਸੌਦੇ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਪਾ ਲਿਓ ਹੱਥ, ਵੱਛੀ ਗੱਭਣ ਤਿਆਰੀਆਂ ਤੇ ਖੜੀ ਆ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਵੇਚਣ ਵਾਲਾ ਵੀਰ ਵੀ ਮਾਲ ਲਊਗਾ, ਵੱਛੀਆਂ ਫੇਰ ਵਿਕਦੀਆਂ ਵਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਗਾਂਹ ਕੋਈ ਚਲੋ ਜਲ ਪਾਣੀ ਵੀ ਲੈ ਸਕਦਾ ਭਰਾ, ਠੀਕ ਆ ਜੀ।
ਹਾਂਜੀ ਹਾਂਜੀ
ਇੱਧਰ ਆਪਣੇ ਕੋਲ ਵੀਰੇ ਆ ਮੱਝ, ਇਹ ਸੂਈ ਹੈ ਤਾਜੀ।
ਹਾਂਜੀ, ਇਹ ਸੰਧੂ ਸਾਹਿਬ ਝੋਟੀ ਕੱਲ ਸੁਬਾਹ ਸੂਈ ਆ।
ਠੀਕ ਆ,
ਹਾਂਜੀ, ਪਹਿਲੇ ਲਾ ਲੇ ਕੋਈ ਦੂਜੇ ਲਾ ਲੇ, ਬਾਕੀ ਠੰਡੀ ਬਹੁਤ ਨਿਕਲੀ ਆ।
ਠੀਕ ਆ ਜੀ।
ਹਾਂਜੀ, ਨਹੀਂ ਕੱਟਾ ਮਗਰੇ ਦੇ ਆ ਗਿਆ ਜੀ।
ਕੱਟੀ ਮਗਰ ਦੇ ਆ, ਮਗਰ ਕੱਟਾ ਆ ਗਿਆ, ਠੀਕ ਆ ਜੀ।
ਹਾਂਜੀ ਹਾਂਜੀ
ਇਹ ਮਗਰ ਤੇ ਕੱਟਾ ਆ ਗਿਆ, ਮੇਲ ਕਾਫ, ਕੱਲ ਦੀ ਸੂਈ ਹੈ ਨਾ।
ਹਾਂਜੀ, ਕੱਲ ਸੁਬਾਹ ਸੂਈ ਸੰਧੂ ਸਾਹਿਬ ਇਹ।
ਲਓ ਜੀ, ਕੱਲ ਮਾਰਨਿੰਗ ਟਾਈਮ ਦੀ ਸੂਈ ਆ। ਸੂਆ ਕੋਈ ਵੀਰ ਦੂਜਾ ਮੰਨ ਕੇ ਸੌਦਾ ਕਰ ਲੇ। ਸਿੰਗ ਸਾਈਡ ਤੋਂ ਮਾੜਾ ਖੁੱਲਾ ਤੁਹਾਨੂੰ ਦਿਖਾਈ ਦਊਗਾ। ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਚੋਣ ਚਵਾ ਦੀ ਵੀਰ ਦੱਸ ਰਿਹਾ ਵੀ ਚੰਗੀ ਬੜੀ ਸਾਫ ਸੁਥਰੀ ਨਿਕਲੀ ਆ।
ਹਾਂਜੀ, ਬਹੁਤ ਸਾਫ। ਅੱਜ ਆਪਾਂ ਨਾ ਉਤਰਾ ਵੈਸੇ ਖਾਲੀ ਕਰਤੀ, ਉਹਨਾਂ ਭਲਾਂ ਬਹੁਤ ਜ਼ਿਆਦੀਆਂ ਸੀ ਸੰਧੂ ਸਾਹਿਬ, ਤੇ ਇਸ ਕਰਕੇ ਨਾ ਫਿਰ ਮੈਂ ਇਹਨੂੰ ਖਾਲੀ ਕਰਤਾ ਵੀ ਥੋੜੀ ਜੀ ਖਾਲੀ ਕੀਤਾ ਸਾਫ਼ ਹੋ ਜਾਊਗੀ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ ਕਰੋ ਚੈੱਕ, ਠੀਕ ਆ। ਅੱਜ ਮਾਰਨਿੰਗ ਚੋਲੀ ਆ ਥੋੜੀ ਬਹੁਤੀ।
ਨਹੀਂ ਸੰਧੂ ਸਾਹਿਬ ਪੂਰੀ ਖਾਲੀ ਕਰਤੀ ਸੁਬਾਹ ਆਪਾਂ ਇਹ।
ਅੱਛਾ, ਮਾਰਨਿੰਗ ਖਾਲੀ ਕਰਤੀ ਹੈ।
ਹਾਂਜੀ, ਇਹ ਕਿਉਂਕਿ ਭਲਾਂ ਬਹੁਤ ਜ਼ਿਆਦੀਆਂ, ਕੱਲ ਨਾ ਥਣ ਬਹੁਤ ਮੋਟੇ ਹੋਏ ਪਏ ਸੀ ਇਹਦੇ, ਤੇ ਇਸ ਕਰਕੇ ਫਿਰ ਖਾਲੀ ਕਰਤੀ, ਹੁਣ ਇਹਨਾਂ ਸਾਫ਼ ਹੋ ਗਈ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਬੋਲੇ ਤੋਂ ਜਿਹੜੀ ਦੋਸਤੋ ਬਿਲਕੁਲ ਸਾਫ਼ ਕਰ ਦਿੱਤੀ ਆ ਝੋਟੀ।
ਹਾਂਜੀ,
ਦੂਜਾ ਸੂਆ ਜਿਹੜੀ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ, ਕੱਲ ਮਾਰਨਿੰਗ ਦੀ ਸੂਈ ਆ, ਅੱਜ ਦੂਜੇ ਦਿਨ ਦੇ ਵਿੱਚ ਆ, ਠੀਕ ਆ। ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਤੋਂ ਬਿਲਕੁਲ ਪਿੰਡੇ ਪੁੰਡੇ ਦੀ ਪੱਧਰੀ ਆ ਤੇ ਹੈ ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ ਜੀ। ਸੋ ਚਵਾਈ ਚੰਗੀ ਆ, ਕੋਈ ਭੂਰ ਨੀ ਗਾ, ਕੋਈ ਛਿੱਟਾ ਨੀ ਗਾ, ਠੀਕ ਆ।
ਬਾਕੀ ਬੱਚੇ ਤੇ ਬਿਲਕੁਲ ਸਹਿਮਤ ਸੰਧੂ ਸਾਹਿਬ, ਐ ਬਿਲਕੁਲ ਠੰਡੀ।
ਅੱਛਾ ਅੱਛਾ, ਠੀਕ ਆ ਜੀ। ਸੋ ਕੋਈ ਭਰਾ ਆਪਦੀ ਵੰਡ ਲਾ ਸਕਦਾ ਵੀ ਪਲੂਣ ਸਮਝ ਲੈ, ਕੋਈ ਦੂਜਾ ਸੂਆ ਮੰਨ ਲੇ, ਠੀਕ ਆ ਜੀ। ਸੋ ਬੱਚੇ ਤੇ ਰਾਜੀ ਆ ਕਰਮਾਂ ਦੀ, ਠੀਕ ਆ ਜੀ। ਬੱਚਾ ਛੱਡੋਗੇ ਤੇ ਪਸਮੂਗੀ। ਹਾਈਟ ਮੀਡੀਅਮ ਦੇ ਵਿੱਚ ਆ, ਥੋੜਾ ਸੂ ਸਵਾ ਦੇ ਵਿੱਚ ਆ, ਠੀਕ ਆ ਜੀ। ਕਿਉਂ ਕੱਲ ਦੀ ਸੂਈ ਆ ਤੇ ਅੱਜ ਦੂਜੇ ਦਿਨ ਦੇ ਦੌਰਾਨ ਸਮਾਂ ਚੱਲ ਰਿਹਾ ਤੇ ਥੋੜਾ ਪਸ਼ੂ ਸੂ ਸਵਾ ਕੇ ਤਹਿ ਤੂਜੀ ਲਾ ਜਾਂਦੇ ਆ। ਸੋ ਚਾਰੇ ਥਣ ਨੇ, ਅੱਜ ਬੋਲੇ ਤੋਂ ਬਿਲਕੁਲ ਸਾਫ਼ ਕਰ ਦਿੱਤੀ ਹੈ। ਠੀਕ ਹੈ ਜੀ। ਇਹਦਾ ਜੱਗੇ ਫਿਰ ਕੀ ਮੁੱਲ, ਕੀ ਡਿਮਾਂਡ ਕਰਤੀ ਫਿਰ?
ਮੁੱਲ ਸੰਧੂ ਸਾਹਿਬ ਤੁਹਾਨੂੰ ਅੱਜ ਸਾਰੇ ਸਹੂਲਤਾਂ ਵਾਲੇ ਰੱਖਣੇ ਆ।
ਆ ਜੈ ਜੀ ਬਿਲਕੁਲ।
ਜੈ ਜੀ ਬਿਲਕੁਲ ਮੁੱਲ 62,000 ਰੁਪਏ ਦੇ ਦਈਏ।
62,000 ਦੀ, 62,000 ਦੀ ਦੇ ਦਿਓ ਫਿਰ।
ਹਾਂਜੀ, ਕਿ ਕਰਦੀ ਹੋਰ ਮਾਨਦਾਨ
ਮਾਰ ਦਈਏ ਛਾਲ ਜੇ ਹੈਗੀ ਵਿੱਚ ਗੁੰਜਾਇਸ਼ ਤੇ,
ਪੂਰੇ 60 ਦੀ ਦੇ ਦਈਏ।
ਪੂਰੇ 60 ਦੀ ਦੇ ਦਿਓ।
ਹਾਂਜੀ, ਚਲੋ 1000 ਰੁਪਇਆ ਹੋਰ ਛੋੜ,
ਲੈ ਵੀ ਇੱਕ ਘੱਟ 60।
ਇੱਕ ਘੱਟ 60 ਦੀ ਸੰਧੂ ਸਾਹਿਬ ਦੇ ਦੇਣੀ। ਝੋਣ ਆਪਾਂ ਕੋਈ ਵੀ ਵੀਰ ਭਰਾ ਦਾ ਮਾਨਦਾਨ ਵਾਸਤੇ ਛੋੜ ਕਰਾਂਗੇ, ਕਿਉਂਕਿ ਇੰਨੇ ਦੀ ਤੋਕੜ ਮੈਂ ਵੀ ਨਹੀਂ ਮਿਲਣੀ।
ਠੀਕ ਆ ਜੀ, ਬਿਲਕੁਲ। ਲਓ ਵੀ
ਸੱਜਰ ਸੂਈ ਆ ਝੋਟੀ ਤੇ ਬੋਲਾ ਲਾ ਲੇ ਸੰਧੂ ਸਾਹਿਬ, ਕੋਈ ਦੁੱਧ ਲਾ ਲੇ, ਕੋਈ 5 ਕਿਲੋ ਹੋਊਗਾ ਥੱਲੇ ਆ ਟਾਈਮ ਇਹ ਥੱਲੇ।
ਹਾਂਜੀ ਆ ਠੀਕ ਆ ਵੀ ਅਜੋ ਚਲੋ ਤਿੰਨ ਕੁ ਚਵਾਈਆਂ ਹੋ ਗਈਆਂ, ਬੋਲੇ ਤੋਂ ਸਾਫ਼ ਹੋ ਗਈ ਆ।
ਹਾਂਜੀ ਹਾਂਜੀ, ਤਿੰਨ ਚਵਾਈਆਂ ਹੋਈਆਂ ਬਿਲਕੁਲ ਸਹੀ ਇਹਦੀਆਂ।
ਠੀਕ ਆ ਜੀ। ਸੋ ਬੋਲਾ ਦੋਸਤੋ ਕੋਈ 5 ਕਿਲੋ ਵੀਰ ਮੰਨ ਕੇ ਸੌਦਾ ਕਰ ਲੇ ਤੇ 60,000 ਦੇ ਵਿੱਚੋਂ 1000 ਮਾਨਤਾਨ ਆ।
ਸੋ ਬਾਕੀ ਝੋਟੀ ਦੀ ਇਹ ਡਿਜ਼ਾਈਨ ਆ, ਠੀਕ ਆ ਜੀ, ਇਹ ਹਾਈਟ ਕੱਦ ਤੁਹਾਨੂੰ ਦੱਸ ਦਿੱਤਾ।
ਹਾਂਜੀ,
ਬਾਕੀ ਜਿੰਨੀ ਵੀ ਆ ਕਰਮ ਵਾਲੀ ਖਰੀ ਆ, ਉਹ ਤੋਂ ਪਿੰਡੇ ਪੁੰਡੇ ਦੀ ਸਾਫ਼ ਆ।
ਥੱਲੇ ਬਹੁਤ ਸਾਫ ਸੰਧੂ ਸਾਹਿਬ।
ਤੇ ਚਵਾਈ ਵੀ ਵੀਰ ਨੇ ਦੱਸ ਦਿੱਤੀ ਹੈ ਵੀ ਚੋ ਕੇ ਇਹਨਾਂ ਨੇ ਦੋ ਨਹੀਂ ਤਿੰਨ ਚਵਾਈਆਂ ਕਰਕੇ ਅੱਜ ਤੱਕ ਦੇਖੀਆਂ ਨੇ। ਚੋਣ ਚਵਾ ਦੀ ਚੰਗੀ ਨਿਕਲੀ ਆ। ਸਿਰਫ 60,000 ਦੀ, ਵਿੱਚੋਂ 1000 ਮਾਨਤਾਨ ਆ, 59,000 ਦੀ।
ਹਾਂਜੀ,
ਮਗਰ ਕੱਟਾ ਇਹਦੇ ਮੇਲ ਕਾਫ ਆ, ਠੀਕ ਆ ਜੀ। ਸੋ ਕੱਲ ਦੀ ਸੂਈ ਆ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਆ, ਝੋਟੀ ਦਿਖਾਤੀ ਆ। ਸੋ ਦੋ ਇੱਧਰ ਵਹਿੜਾ ਜਰਸੀ ਤੁਸੀਂ ਦੇਖ ਲਈਆਂ ਨੇ, ਠੀਕ ਆ ਜੀ। ਪੂਰੀ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ। ਜੈਨੂਅਨ ਤੇ ਜਾਇਜ਼ ਰੇਟ ਆ। ਬਾਕੀ ਮੇਰਾ ਵੀਰ ਚੱਕੋ ਫੋਨ, ਲਾਓ ਕਰੋ ਕੰਟੈਕਟ ਤੇ ਕਰੋ ਸੌਦੇ, ਠੀਕ ਆ। ਇੱਕ ਜੱਗੇ ਵੀਰ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਜੀ 9855065051।
ਠੀਕ ਹੈ ਵੀਰੇ।
ਹਾਂਜੀ,
ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆਪਾਂ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਸਤਿ ਸ਼੍ਰੀ ਅਕਾਲ ਜੀ।